ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਅੱਜ ਮਿਤੀ ਬਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਪਿੰਡ ਦਿੜਬੇ ਦੇ ਵਿੱਚ ਬਹੁਤ ਵੱਡਾ ਕਬੱਡੀ ਦਾ ਇੱਕ ਸ਼ੋਅ ਮੈਚ ਕਰਾਇਆ ਜਾ ਰਿਹਾ ਪੰਜਾਬ ਅਤੇ ਹਰਿਆਣੇ ਦਾ, ਤੇ ਆਪਾਂ ਨੂੰ ਦੋਨਾਂ ਟੀਮਾਂ ਬਾਰੇ ਜਾਣਕਾਰੀ ਮਿਲੀ ਆ ਵੀ ਪੰਜਾਬ ਦੀ ਟੀਮ ਦੇ ਵਿੱਚ ਕਿਹੜੇ ਪਲੇਅਰ ਖੇਡਣਗੇ ਤੇ ਹਰਿਆਣੇ ਦੀ ਚ ਕਿਹੜੇ ਖੇਡਣਗੇ। ਤਾਂ ਦੋਸਤੋ, ਪਹਿਲਾਂ ਆਪਾਂ ਗੱਲ ਕਰਦੇ ਹਾਂ ਟੀਮ ਪੰਜਾਬ ਦੀ ਵਿੱਚ ਕਿਹੜੇ ਕਿਹੜੇ ਪਲੇਅਰ ਖੇਡਣਗੇ। ਤਾਂ ਦੋਸਤੋ, ਟੀਮ ਪੰਜਾਬ ਦੇ ਵਿੱਚ ਸਰਨਾ ਡੱਗੋਨਮਾਣਾ, ਜੋਧਾ ਸੁਰਖਪੁਰੀਆ, ਗੁਰਵਿੰਦਰ ਘਾਂਗਾ, ਗਿੰਦੀ ਉਗੋਂਕੇ, ਅੰਬਾ ਸੁਰ ਸਿੰਘ, ਦੀਪ ਦਬੁਰਜੀ, ਪੂਰੀ ਬੂਲੇ ਨੰਗਲ ਵਾਲਾ, ਰੁਪਿੰਦਰ ਦੋਦੇ ਵਾਲਾ, ਇਹ ਪਲੇਅਰ ਖੇਡਣਗੇ ਟੀਮ ਪੰਜਾਬ ਦੇ ਵਿੱਚ। ਤੇ ਉਸ ਤੋਂ ਬਾਅਦ ਹਰਿਆਣੇ ਦੀ ਟੀਮ ਦੇ ਵਿੱਚ ਧਾਕੜ ਗੋਗੜੀਆਂ, ਅਮਨ ਖੱਤਰੀ, ਸੁਮਿਤ ਸਿਵਾ, ਸਚਿਨ ਗੋਂਗਲੀ, ਮੋਟਾ ਕੁਖਰੱਟੀ, ਬਿੱਕਾ ਛਾਤਰ, ਦੀਪਕ ਕਾਸ਼ੀਪੁਰੀਆ, ਰਵੀ ਕੈਲਮ। ਤੇ ਦੋਸਤੋ, ਇਹ ਪਲੇਅਰ ਖੇਡਣਗੇ ਟੀਮ ਹਰਿਆਣੇ ਦੀ ਵਿੱਚ, ਤੇ ਪੰਜਾਬ ਦੇ ਮੈਂ ਤੁਹਾਨੂੰ ਇਸ ਤੋਂ ਪਹਿਲਾਂ ਦੱਸਤਾ। ਸੋ ਦੋਸਤੋ, ਇਹ ਸੀ ਕੁਝ ਅੱਜ ਦੇ ਦਿੜਬੇ ਦੇ ਕਬੱਡੀ ਕੱਪ ਦੇ ਬਾਰੇ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਇਹ ਅਪ- ਜਾਣਕਾਰੀ ਵਧੀਆ ਲੱਗਦੀ ਆ ਤਾਂ ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਦੇ ਲਈ ਤੁਸੀਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਵੋ ਤੇ ਨਾਲ ਬਣੇ ਹੋਏ ਘੰਟੀ ਵਾਲੇ ਬਟਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਵੋ।